ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਮਰਹੂਮ ਗਾਇਕ sidhu moose wale ਨੂੰ ਲੈ ਕੇ। ਤਾਂ ਦੱਸ ਦਈਏ ਕਿ ਨਵੇਂ ਗੀਤ ਨੇ ਇੰਨੇ ਕੁ ਜ਼ਿਆਦਾ ਵੱਡੇ ਰਿਕਾਰਡ ਤੋੜ ਦਿੱਤੇ ਨੇ ਕਿ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਗੀਤ ਨੇ ਤਹਿਲਕਾ ਮਚਾ ਦਿੱਤਾ, ਜਿਸ ਦੇ ਨਾਲ ਚਾਰੇ ਪਾਸੇ ਚਰਚਾ ਹੀ ਚਰਚਾ ਹੋ ਗਈ ਹੈ। ਪੰਜਾਬੀ ਗਾਇਕ sidhu moose wale ਦਾ ਉਹਨਾਂ ਦੀ ਮੌਤ ਤੋਂ ਬਾਅਦ ਸਿੰਗਲ ਟਰੈਕ barota ਰਿਲੀਜ਼ ਕੀਤਾ ਗਿਆ ਸੀ, ਜਿਸ ਨੇ ਸਿਰਫ ਅੜਤਾਲੀ ਘੰਟਿਆਂ ਦੇ ਵਿੱਚ YouTube ਦੇ ਉੱਤੇ ਤਹਿਲਕਾ ਮਚਾ ਦਿੱਤਾ ਸੀ। ਗੀਤ ਨੂੰ ਰਿਲੀਜ਼ ਹੋਣ ਦੇ ਦੋ ਦਿਨਾਂ ਦੇ ਅੰਦਰ ਹੀ YouTube ਤੇ ਇਕੱਤੀ ਮਿਲੀਅਨ ਤੋਂ ਵੱਧ ਵਿਊਜ਼ ਵੀ ਮਿਲ ਚੁੱਕੇ ਨੇ। ਇਹ ਟਰੈਕ ਮੂਸੇਵਾਲੇ ਦੇ ਅਧਿਕਾਰਤ ਚੈਨਲ ਤੇ ਅਪਲੋਡ ਕੀਤਾ ਗਿਆ ਸੀ। ਇਹ ਤੇਜ਼ੀ ਦੇ ਨਾਲ ਉਹਨਾਂ ਦੇ ਗਲੋਬਲ ਫੈਨ ਬੇਸ ਦਾ ਧਿਆਨ ਖਿੱਚ ਰਿਹਾ, ਜੋ ਅੱਜ ਵੀ ਉਹਨਾਂ ਦੇ ਸੰਗੀਤ ਦੇ ਨਾਲ ਜੁੜੇ ਹੋਏ ਨੇ। ਆਨਲਾਈਨ ਸ਼ੁਰੂਆਤੀ ਤਿੰਨ ਘੰਟਿਆਂ ਦੇ ਵਿੱਚ ਬਰੋਟੇ ਨੂੰ ਦੋ ਪੁਆਇੰਟ ਦੋ ਮਿਲੀਅਨ ਵਿਊਜ਼ ਅਤੇ ਸੱਤ ਸੌ ਹਜ਼ਾਰ ਤੋਂ ਵੱਧ ਲਾਈਕ ਮਿਲੇ। ਪਹਿਲੇ ਦਸ ਮਿੰਟਾਂ ਦੇ ਵਿੱਚ ਹੀ ਲਾਈਕ ਕਾਊਂਟ ਦੋ ਸੌ ਹਜ਼ਾਰ ਤੋਂ ਪਾਰ ਹੋ ਗਿਆ ਸੀ। ਤੀਜੇ ਘੰਟੇ ਤੱਕ ਸੰਗੀਤ video ਤੇ ਟਿੱਪਣੀਆਂ ਪੰਜ ਸੌ ਹਜ਼ਾਰ ਤੋਂ ਵੱਧ ਹੋ ਗਈਆਂ ਸਨ, ਜਿਸ ਦੇ ਵਿੱਚ ਯੂਜ਼ਰ ਨੇ ਆਪਣੇ ਪ੍ਰਤੀਕਰਮ ਅਤੇ ਸਮੀਖਿਆਵਾਂ ਸਾਂਝੀਆਂ ਕੀਤੀਆਂ। ਹੁਣ ਤੱਕ ਬਰੋਟੇ ਨੂੰ ਇੱਕ ਪੁਆਇੰਟ ਅੱਠ ਮਿਲੀਅਨ ਤੋਂ ਵੱਧ ਲਾਈਕ ਮਿਲ ਗਏ ਨੇ, ਪਰ ਹੁਣ ਇਸ ਦੀ ਗਿਣਤੀ ਹੋਰ ਵੀ ਜ਼ਿਆਦਾ ਵੱਧ ਚੁੱਕੀ ਹੈ, ਜਿਸ ਨਾਲ YouTube ਦੀ ਟ੍ਰੈਂਡਿੰਗ ਸੂਚੀ ਦੇ ਵਿੱਚ ਇਸ ਦੀ ਮੌਜੂਦਗੀ ਹੋ ਗਈ ਹੈ। ਇਹ ਗੀਤ ਚਾਰ ਮਿੰਟ ਤੋਂ ਥੋੜ੍ਹਾ ਲੰਬਾ, ਜਿਸ ਵਿੱਚ ਮੂਸੇਵਾਲੇ ਦੇ ਪਹਿਲੇ ਕੰਮਾਂ ਵਿੱਚ ਵਰਤੇ ਗਏ ਖਾਸ ਗੀਤਾਂ ਦੇ ਥੀਮ ਸ਼ਾਮਿਲ ਨੇ। ਇਹਨਾਂ ਦੇ ਵਿੱਚ ਪਿੰਡ ਦੇ ਹਵਾਲੇ, punjab ਦੇ ਸੱਭਿਆਚਾਰਕ ਨਮੂਨੇ ਤੇ ਜਵਾਨੀ, ਮਾਣ, ਦੁਸ਼ਮਣੀ ਅਤੇ ਸਰੀਰਕ ਤਾਕਤ ਦੀਆਂ ਕਹਾਣੀਆਂ ਸ਼ਾਮਿਲ ਨੇ। ਇਸ ਟਰੈਕ ਨੂੰ ਸੁਣ ਕੇ ਪ੍ਰਸ਼ੰਸਕਾਂ ਵਿੱਚ ਆਪਣੇ ਚਹੇਤੇ ਮੂਸੇਵਾਲੇ ਦੀਆਂ ਯਾਦਾਂ ਫਿਰ ਤੋਂ ਤਾਜ਼ਾ ਹੋ ਗਈਆਂ। ਮਈ ਦੋ ਹਜ਼ਾਰ ਬਾਈ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਜਵਾਹਰਕੇ ਪਿੰਡ ਦੇ ਵਿੱਚ ਮੂਸੇਵਾਲੇ ਦੀ ਮੌਤ ਤੋਂ ਬਾਅਦ barota ਉਹਨਾਂ ਦਾ ਨੌਵਾਂ ਗੀਤ ਹੈ ਜੋ ਮਰਨ ਉਪਰੰਤ ਰਿਲੀਜ਼ ਹੋਇਆ। ਉਹਨਾਂ ਦਾ ਪਰਿਵਾਰ ਉਹਨਾਂ ਦੇ ਗੀਤਾਂ ਦੀ ਰਿਲੀਜ਼ ਦੀ ਦੇਖ-ਰੇਖ ਕਰਦਾ ਰਿਹਾ। ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਤਿੰਨ ਗੀਤਾਂ ਵਾਲਾ ਐਲਬਮ ਮੁਸਪ੍ਰਿੰਟ ਮੂਸੇਵਾਲੇ ਦੇ ਬੱਤੀਵੇਂ ਜਨਮ ਦਿਨ ਤੇ ਲਾਂਚ ਕੀਤਾ ਗਿਆ ਸੀ। ਇਸ ਨੂੰ ਚਾਰ ਮਹੀਨਿਆਂ ਦੇ ਵਿੱਚ ਸੌ ਮਿਲੀਅਨ ਵਿਊਜ਼ ਮਿਲ ਗਏ। ਇਸ ਨਵੇਂ ਅਪਲੋਡ ਤੇ ਪ੍ਰਸ਼ੰਸਕਾਂ ਦੇ ਜ਼ਬਰਦਸਤ ਰਿਐਕਸ਼ਨ ਤੋਂ ਪਤਾ ਲੱਗਦਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ sidhu ਮੌ- ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਉਹਨਾਂ ਦੇ ਗੀਤ ਲਈ ਲੋਕ ਅੱਜ ਵੀ ਦੀਵਾਨੇ ਨੇ। ਜਦੋਂ ਵੀ sidhu moose wale ਦਾ ਕੋਈ ਵੀ ਗੀਤ ਰਿਲੀਜ਼ ਹੁੰਦਾ, ਉਸ ਸਮੇਂ ਦੇ ਵਿੱਚ ਕੋਈ ਹੋਰ ਗੀਤਕਾਰ ਆਪਣਾ ਗੀਤ ਰਿਲੀਜ਼ ਨਹੀਂ ਕਰਦਾ, ਕਿਉਂਕਿ ਸਭ ਤੋਂ ਵੱਧ ਫੈਨ ਫੋਲੋਇੰਗ sidhu moose wale ਦੇ ਤੇ ਅੱਜ ਵੀ ਉਸਦੇ ਗੀਤ ਰਿਲੀਜ਼ ਹੋਣ ਤੋਂ ਬਾਅਦ ਵੱਡੇ ਤੋਂ ਵੱਡੇ ਰਿਕਾਰਡ ਤੋੜ ਦਿੰਦੇ ਨੇ। ਤੇ ਅੱਜ ਟ੍ਰੈਂਡਿੰਗ ਦੇ ਵਿੱਚ sidhu moose wale ਦਾ ਗੀਤ barota ਚੱਲ ਰਿਹਾ। ਲੋਕ ਇੰਨਾ ਕੁ ਜ਼ਿਆਦਾ ਪਿਆਰ ਦੇ ਰਹੇ ਨੇ, ਪ੍ਰਸ਼ੰਸਕ ਇੰਨਾ ਕੁ ਜ਼ਿਆਦਾ ਇਸ ਗੀਤ ਨੂੰ ਪਸੰਦ ਕਰ ਰਹੇ ਨੇ ਕਿ ਮਿਲੀਅਨ ਤੱਕ ਜਿਹੜੇ ਕਿ ਵਿਊਜ਼ ਪਹੁੰਚ ਚੁੱਕੇ ਨੇ ਤੇ ਲੱਖਾਂ ਦੇ ਵਿੱਚ ਜਿਹੜੇ ਕਿ ਇਸਦੇ ਲੋਕਾਂ ਦੇ ਵੱਲੋਂ ਲਾਈਕ ਅਤੇ ਕਮੈਂਟ ਕੀਤੇ ਗਏ ਨੇ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅੱਜ ਵੀ sidhu moose wala ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਿਹਾ। ਬੇਸਬਰੀ ਦੇ ਨਾਲ ਹਮੇਸ਼ਾ ਹੀ sidhu moose wale ਦੇ ਨਵੇਂ ਗੀਤ ਦਾ ਇੰਤਜ਼ਾਰ ਕੀਤਾ ਜਾਂਦਾ ਹੈ ਤੇ ਲੋਕ ਰਿਲੀਜ਼ ਹੋਣ ਤੋਂ ਪਹਿਲਾਂ ਹੀ ਅੱਧਾ ਪੌਣਾ ਘੰਟਾ ਬੈਠ ਜਾਂਦੇ ਨੇ ਆਨਲਾਈਨ ਕਿ ਕਦੋਂ sidhu moose wale ਦਾ ਗਰੀ- ਗੀਤ ਜਿਹੜਾ ਕਿ ਰਿਲੀਜ਼ ਹੋਵੇਗਾ ਤੇ ਸਭ ਤੋਂ ਪਹਿਲਾਂ ਉਹ ਦੇਖਣਗੇ। ਤਾਂ ਹੁਣ ਤੱਕ ਸਭ ਤੋਂ ਵੱਡੀ ਟ੍ਰੈਂਡਿੰਗ ਦੇ ਵਿੱਚ sidhu moose wale ਦਾ ਗੀਤ ਚੱਲ ਰਿਹਾ barota. Bureau report, Lokhitt Punjab.